ਇਸ ਵਕਤ ਅਸੀਂ ਦੀਨਾ ਸਾਹਿਬ ਚੌਕੀ ਦੇ ਵਿੱਚ ਮੌਜੂਦ ਹਾਂ ਤੇ ਇੱਥੇ ਪਿੰਡ ਰੌਂਤੇ ਤੋਂ ਇੱਕ ਮਾਮਲੇ ਨੂੰ ਲੈ ਕੇ ਇਨਸਾਫ ਦੀ ਮੰਗ ਕਰ ਰਹੇ ਹੈ। ਰੌਂਤੇ ਤੋਂ ਲੋਕ ਆਏ ਹੈ, ਇਕੱਠ ਹੋਏ ਹੈ ਔਰ ਕੀ ਮਾਮਲਾ ਹੈ ਇਹ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਸੇਵਕ ਸਿੰਘ ਆ ਜੀ।
ਸੇਵਕ ਸਿੰਘ। ਸੇਵਕ ਸਿੰਘ ਜੀ, ਤੁਸੀਂ ਅੱਜ ਇੱਥੇ ਚੌਂਕੀ 'ਚ ਆਏ ਹੋ।
ਹਾਂਜੀ।
ਤੇ ਕੀ ਕਾਰਨ ਹੈ, ਕੀ ਮਾਮਲਾ ਹੈ?
ਸਾਡਾ ਮੁੰਡਾ ਮਾਰ ਕੇ ਨੱਪਿਆ ਗਿਆ ਜੀ।
ਕਿਹਨੇ?
ਉੱਥੇ ਮੁੰਡਾ ਹੈਗਾ, ਪਤਾ ਨਹੀਂ ਕੀ ਨਾਮ ਉਹਦਾ, ਭਿੰਦਾ ਜੀ।
ਅੱਛਾ।
ਇੱਕ ਮੁੰਡਾ ਹੈਗਾ ਲਾਡੀ ਜੀ, ਉਹਨਾਂ ਨੇ ਮਾਰ ਕੇ ਨੱਪਿਆ ਜੀ।
ਹਾਂ।
ਸਾਨੂੰ ਸਾਲ ਹੋ ਗਿਆ, ਪਤਾ ਨਹੀਂ ਸੀ ਲੱਗਿਆ। ਮਾਘੀ ਦੇ ਇਹਨਾਂ ਦਿਨਾਂ ਦੀ ਗੱਲ ਆ।
ਹੂੰ।
ਹੁਣ ਸਾਨੂੰ ਪਤਾ ਲੱਗਾ ਗਾ ਤੇ ਹੁਣ ਸਾਨੂੰ ਪਤਾ ਲੱਗਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦਾ। ਨੰਬਰਦਾਰ ਸਾਹਿਬ ਸਾਨੂੰ ਨੰਬਰਦਾਰ ਤੋਂ ਪਤਾ ਲੱਗਿਆ ਜੀ।
ਹੁਣ ਕਿਵੇਂ ਪਤਾ ਲੱਗਿਆ ਤੁਹਾਨੂੰ? ਅੱਛਾ।
ਨੰਬਰਦਾਰ ਨੇ ਮੈਨੂੰ ਫੋਨ ਕਰਿਆ ਵੀ ਤੁਹਾਡੇ ਮੁੰਡੇ ਦਾ ਪਤਾ ਲੱਗ ਗਿਆ ਤੇ ਮੈਂ ਆਪੇ ਉਹਦੀ ਪੈਰਵਾਈ ਕਰੂੰਗਾ, ਤੁਹਾਡੇ ਮੂਹਰੇ ਲਿਆ ਕੇ ਦਿਖਾਊਂਗਾ।
ਕੀ? ਹਾਂ। ਨੰਬਰਦਾਰ ਕੌਣ ਹੈ?
ਨੰਬਰਦਾਰ ਜੀਤੀ ਹੈ ਜੀ।
ਅੱਛਾ।
ਹਾਂਜੀ।
ਉਹਨਾਂ ਨੂੰ ਕਿਵੇਂ ਪਤਾ ਲੱਗਿਆ?
ਉਹਨਾਂ ਨੂੰ ਪਤਾ ਲੱਗਿਆ, ਕਿਸੇ ਨੇ ਦੱਸਿਆ ਗਿਆ ਸੀਗਾ ਤੇ ਉਹ ਕਹਿੰਦਾ ਮੈਨੂੰ 2 ਮਹੀਨੇ ਹੋ ਗਏ ਸੀ ਇਹਦੇ ਮਗਰ ਲੱਗੇ ਨੂੰ, ਮੈਂ ਇਹਨੂੰ ਮਸਾਂ ਮਨਾਇਆ ਗਾ, ਮਨਾ ਕੇ ਇਹਨੂੰ ਫੇਰ ਮੈਂ ਗੱਲ ਤੁਹਾਡੇ ਮੂਹਰੇ ਲਿਆਂਦੀ ਹੈ।
ਤੁਹਾਨੂੰ ਕਿਹਦੇ ਤੇ ਸ਼ੱਕ ਹੈ ਵੀ ਕਿਹਨੇ ਮਾਰ ਕੇ ਨੱਪਿਆ?
ਸਾਨੂੰ ਤਾਂ ਸ਼ੱਕ ਜੀ ਲਾਡੀ ਤੇ ਹੀ ਸੀ ਜੀ।
ਅੱਛਾ।
ਹਾਂ।
ਤੁਸੀਂ ਅੱਜ ਹੁਣ ਪੁਲਿਸ ਪ੍ਰਸ਼ਾਸਨ ਕੋਲ ਆਪਦੀ ਸ਼ਿਕਾਇਤ ਲੈ ਕੇ ਆਏ ਆ ਤੇ ਕੀ ਮੰਗ ਕਰਦੇ ਆ ਹੁਣ ਤੁਸੀਂ?
ਹਾਂ ਜੀ। ਅੱਜ ਅਸੀਂ ਕਹਿੰਦੇ ਜੀ ਸਾਡੇ ਬੱਚਿਆਂ ਦੀਆਂ ਭਲਾ ਹੱਡੀਆਂ ਹੀ ਮਿਲ ਜਾਣ ਤੇ ਮਿਲ ਸਾਨੂੰ ਜਾਣ।
ਅੱਛਾ।
ਹਾਂਜੀ।
ਔਰ ਇਹਦੇ 'ਚ ਜਿਹੜਾ ਤੁਸੀਂ ਪੁਲਿਸ ਵਿਭਾਗ ਨਾਲ ਹੁਣ ਗੱਲ ਕੀਤੀ ਹੈ, ਕੀ ਕਹਿਣਾ ਉਹਨਾਂ ਦਾ?
ਉਹਨਾਂ ਦਾ ਬਸ ਜੀ ਸਾਨੂੰ ਤਾਂ ਆਈਂ ਆ ਵੀ ਇਹ ਨਫਾ ਸਫਾਸ ਹੋਣਾ ਚਾਹੀਦਾ।
ਇਨਸਾਫ ਹੋਣਾ ਚਾਹੀਦਾ। ਅੱਛਾ।
ਹਾਂਜੀ।
ਤੁਸੀਂ ਉਦੋਂ ਵੀ ਪਹਿਲਾਂ ਰਿਪੋਰਟ ਲਿਖਾਈ ਸੀ ਪਹਿਲਾਂ ਵੀ?
ਨਹੀਂ ਜੀ ਲਿਖਾਈ, ਇਹ ਸਾਨੂੰ ਆਈਂ ਦੱਸੇ ਗਏ ਆ ਵੀ ਕਿ ਇੱਥੇ ਹੋਊਗਾ, ਉੱਥੇ ਹੋਊਗਾ, ਆਈਂ ਭਾਲਦੇ ਰਹੇ ਤੇ ਕੋਈ ਰਿਪੋਰਟ ਨਹੀਂ ਲਿਖਾਈ।
ਹੂੰ।
ਅਸੀਂ ਕਿੰਨੇ ਦਿਨ ਹੋ ਗਏ ਰਿਪੋਰਟ ਦਿੱਤੀ ਨੂੰ?
ਮੁੰਡਾ ਕੀ ਨਾਮ, ਪੂਰਾ ਨਾਮ ਕੀ ਸੀ ਮੁੰਡੇ ਦਾ?
ਉਹਦਾ ਸੀਗਾ ਜੀ ਪਰਮਜੀਤ ਸਿੰਘ।
ਪਰਮਜੀਤ ਸਿੰਘ। ਇਹ ਕਿੰਨਾ ਚਿਰ ਹੋ ਗਿਆ ਉਹਨੂੰ ਗਾਇਬ ਹੋਏ ਨੂੰ?
ਉਹਨੂੰ ਗਾਇਬ ਹੋਇਆ ਵਾ ਜੀ ਇਸ ਮਹੀਨੇ ਦਾ ਗਾਇਬ ਹੋਇਆ।
ਅੱਛਾ, 1 ਸਾਲ ਹੋ ਗਿਆ।
ਹਾਂਜੀ।
1 ਸਾਲ ਤੋਂ ਤੁਸੀਂ ਭਾਲ ਕਰ ਰਹੇ ਹੋ ਉਹਦੀ।
ਹਾਂਜੀ ਹਾਂਜੀ।
ਤੇ ਹੁਣ ਤੁਹਾਨੂੰ ਕਿੰਨਾ ਚਿਰ ਹੋ ਗਿਆ ਪਤਾ ਲੱਗੇ ਨੂੰ ਵੀ ਉਹ?
ਹੁਣ ਸਾਨੂੰ ਪਤਾ ਲੱਗੇ ਨੂੰ ਅੱਜ 7 ਦਿਨ ਤਾਂ ਜੀ ਜਮਾ ਰੋਲ ਹੋਏ ਨੂੰ ਗੱਲ ਦਾ ਪਤਾ ਹੋਇਆ, ਉਹਨੂੰ 2 ਮਹੀਨੇ ਹੋ ਗਏ ਨੰਬਰਦਾਰ ਨੂੰ, ਯਾਨੀ ਕਿ ਉਹ ਬੰਦੇ ਨੂੰ ਮਨਾਈ ਤੁਰਿਆ ਆਉਂਦਾ ਸੀਗਾ।
ਅੱਛਾ।
ਹਾਂ, ਹੁਣ ਉਹ ਬੰਦਾ ਜਮਾ ਮੰਨ ਗਿਆ ਸੀ, ਹੁਣ ਪਤਾ ਨਹੀਂ ਅੱਜ।
ਤੁਹਾਨੂੰ ਲੱਗਦਾ ਕਿ ਜੇ ਪੁਲਿਸ ਜਾਂਚ ਕਰੇ, ਉਹਨਾਂ ਵਿਅਕਤੀਆਂ ਤੋਂ ਪੁੱਛਗਿੱਛ ਕਰੂਗੀ ਤਾਂ ਇਹ ਮਾਮਲਾ ਸਾਹਮਣੇ ਆ ਸਕਦਾ ਹੈ?
ਹਾਂ ਜੀ, ਆ ਸਕਦਾ। ਹਾਂ, ਉਹਦੇ ਘਰ ਵਿੱਚ ਬੰਦਾ ਆਇਆ, ਉਹ ਇੱਥੇ ਗਵਾਹੀ ਦੇਣ ਆਇਆ ਬੰਦਾ ਵਾਪਸ ਹੋ ਗਿਆ, ਉਹ ਹੀ ਗਵਾਹ ਬਣ ਗਿਆ ਸੀ।
ਅੱਛਾ।
ਹਾਂਜੀ।
ਸੋ ਦਰਸ਼ਕੋ, ਸਾਡੇ ਨਾਲ ਇਸ ਵਕਤ ਨਿਹੰਗ ਸਿੰਘ ਵੀ ਮੌਜੂਦ ਨੇ, ਇਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਨਾਦਰ ਸਿੰਘ ਨਿਹੰਗ ਸਿੰਘ, ਨਾਲ ਹਰੀ ਸਿੰਘ ਨਲੂਆ।
ਤੁਸੀਂ ਵੀ ਅੱਜ ਇਹਨਾਂ ਦੇ ਨਾਲ ਆਏ ਆ?
ਇਹਨਾਂ ਦੇ ਨਾਲ ਆਏ ਜੀ, ਮੈਨੂੰ ਤਾਂ ਵੈਸੇ ਗੱਲ ਦਾ ਨਹੀਂ ਸੀ ਕੋਈ ਪਤਾ ਤੇ ਪਿੰਡ 'ਚ ਵੈਸੇ ਮੇਰਾ ਪਿੰਡ ਆ ਪੱਤੋ ਜੀ, ਰਹਿੰਦੇ ਨੂੰ ਮੈਨੂੰ 3-4 ਸਾਲ ਹੋ ਗਏ ਜੀ ਇੱਥੇ।
ਅੱਛਾ।
ਤੇ ਮਤਲਬ ਸਾਰੀ ਸੰਗਤ ਹੀ ਆਪਣੇ ਬਾਰੇ ਜਾਣਦੀ ਹੈ ਹੁਣ ਤਾਂ ਜੀ। ਤੇ ਮੇਰੇ ਕੋਲੇ ਆਈ ਜੀ ਕੱਲ੍ਹ, ਇਹਨੇ ਆਖਿਆ ਬਾਬਾ ਜੀ ਵੀ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਵੀ ਸਾਡੇ ਨਾਲ ਤੁਰ। ਮੈਂ ਕਿਹਾ ਵੀ ਨੰਬਰਦਾਰ ਸਾਡੇ ਨਾਲ ਤੁਰਦਾ, ਬੰਦਾ ਮਨਾ ਲਿਆ ਜੀ ਉਹਨੇ ਨੰਬਰਦਾਰ ਨੇ। ਕਹਿੰਦੇ ਗੱਲ ਮੇਰੇ ਕੋਲ ਸਾਰੀ ਆ ਗਈ ਹੈ ਜੀ ਵੀ ਨੰਬਰਦਾਰ ਨੇ ਬੰਦਾ ਮਨਾ ਲਿਆ ਜੀ ਨਸ਼ਾ ਪੱਤਾ ਪਿਆ ਕੇ, ਵੀ ਦੱਸ ਕਿਵੇਂ ਹੋਈ ਗੱਲ। ਉਹਨੇ ਮੁੰਡੇ ਨੇ ਜੀ ਮਤਲਬ ਇਹਨਾਂ ਦੇ ਸੰਗਤ ਦੇ ਬਿਆਨਾਂ ਦੇ ਮੁਤਾਬਕ, ਦੱਸਣ ਦੇ ਮੁਤਾਬਕ ਇਹ ਗੱਲ ਆਈ ਆ ਵੀ ਉਹਨੇ ਇਹ ਗੱਲ ਆਖੀ ਆ ਵੀ 2 ਮਹੀਨੇ ਹੋ ਗਏ ਸੀ ਇਹਨੂੰ ਨਸ਼ਾ ਪੱਤਾ ਖਵਾਉਂਦੇ ਨੂੰ, ਤੇ ਬੰਦਾ ਉਹ ਮੰਨ ਗਿਆ ਵੀ ਮੈਂ ਇਹਨੂੰ ਲੈ ਕੇ ਗਿਆ ਇੱਥੋਂ, ਤੇ ਲੈ ਕੇ ਗਿਆ ਉੱਥੇ ਜਾ ਕੇ ਮੈਂ ਟੀਕਾ ਲਾਇਆ, ਇਹਦੇ ਵੀ ਲਾਇਆ ਉਹ ਮੁੰਡੇ।
ਕਿੱਥੇ ਲੈ ਕੇ ਗਿਆ ਜੀ?
ਇਹ ਉਹਨਾਂ ਦੇ ਘਰੇ ਲੈ ਕੇ ਗਿਆ ਜੀ, ਜ਼ਿਮੀਂਦਾਰਾਂ ਦੇ ਕਹਿੰਦੇ।
ਠੀਕ ਹੈ।
ਠੀਕ ਹੈ ਜੀ, ਉੱਥੇ ਲੈ ਕੇ ਗਿਆ, ਉੱਥੇ ਲੈ ਕੇ ਗਿਆ ਜੀ, ਕਹਿੰਦਾ ਉਹਦੇ ਲਾਤਾ ਟੀਕਾ, ਉਹ ਜ਼ਿਮੀਂਦਾਰ ਤਾਂ ਜੀ ਉੱਥੇ ਹੀ ਡਿੱਗ ਪਿਆ।
ਨਸ਼ੇ ਦਾ ਟੀਕਾ?
ਹਾਂਜੀ, ਚਿੱਟੇ ਵਾਲਾ ਜੀ।
ਅੱਛਾ।
ਤੇ ਮਤਲਬ ਜਿਹੜਾ ਮੁੰਡਾ ਜੀ ਮਰਿਆ, ਉਹਦੇ ਤਾਂ ਖੁੱਡੇ ਕੋਲੇ ਬੈਠਾ ਸੀ, ਕਬੂਤਰ ਕਬਾਤਰ ਦੇਂਹਦਾ ਜੀ, ਊਂ ਕਬੱਡੀ ਖੇਡਦਾ ਸੀ ਕਹਿੰਦੇ ਜੀ, ਇਹਨਾਂ ਦੱਸਣ ਮੁਤਾਬਕ ਕਬੱਡੀ ਖੇਡਦਾ ਸੀ ਉਹ। ਸਿਹਤ ਊਂ ਜਾਣੀ ਦੀ ਮੇਰੇ ਨਾਲ ਉਹ ਇੱਕ ਦੋ ਵਾਰੀ ਅਸੀਂ ਕੰਮ ਧੰਦੇ ਵੀ ਗਏ ਆ ਕਿਤੇ ਬਾਹਰ ਇਕੱਠੇ ਜੀ, ਤੇ ਉਹ ਬੁਲਾ ਬਲੂ ਵੀ ਲੈਂਦਾ ਹੁੰਦਾ ਸੀ ਮੈਨੂੰ, ਚੰਗਾ ਮੁੰਡਾ ਜਵਾਨ ਸੀਗਾ ਜੀ, ਕੋਈ ਨਸ਼ਾ ਪੱਤਾ ਨਹੀਂ ਸੀ ਐਂ ਕੋਈ ਕਰਦਾ ਗਾ। ਹੁਣ ਜੋ ਕੋਈ ਮਰਜ਼ੀ ਕੁਛ ਕਹੀ ਜਾਵੇ, ਯਾਨੀ ਆਪਾਂ ਸੱਚ ਦਾ ਤੇ ਮੇਰੀ ਇੱਕ ਬੇਨਤੀ ਸੁਣੋ ਜੀ, ਵੀ ਇਹ ਕਹਿੰਦੇ ਵੀ ਉਹਨੂੰ ਨਾ ਜਦੋਂ ਲੈ ਗਏ ਉੱਥੇ ਟੀਕਾ ਲਾਇਆ, ਉਹ ਤਾਂ ਖੁੱਡੇ ਤੇ ਹੀ ਪਿਆ ਰਹਿ ਗਿਆ।
ਤੁਹਾਡੇ ਮੁਤਾਬਕ
ਤੇ ਜਦੋਂ ਉਹਨੂੰ ਪਤਾ ਲੱਗਿਆ, ਉਹਨੇ ਆਪਦੀ ਮਾਂ ਨੂੰ ਪੁੱਛਿਆ ਵੀ ਜਿਹੜਾ ਮੁੰਡਾ ਗੋਲੀ ਆਇਆ ਸੀ ਮੇਰੇ ਨਾਲ ਇੱਕ ਤੇ ਲਾਡੀ ਵਿਹੜੇ 'ਚ, ਉਹ ਮੁੰਡਾ ਕਿੱਧਰ ਗਿਆ? ਉਹ ਕਹਿੰਦੀ ਵੀ ਉਹ ਤਾਂ ਗਿਆ ਭੱਜ। ਤੇ ਉਹ ਕਹਿੰਦਾ ਵੀ ਦੂਜਾ ਮੁੰਡਾ ਜਿਹੜਾ ਇੱਕ ਹੋਰ ਸੀ ਪੰਮਾ, ਉਹ ਕਹਿੰਦੀ ਵੀ ਉਹ ਨਹੀਂ ਆਇਆ, ਉਹ ਤਾਹਾਂ ਹੀ ਆ। ਉਹ ਦੱਸਣ ਦੇ ਮੁਤਾਬਕ ਵੀ ਜਦੋਂ ਉਹਨੂੰ ਤਾਹਾਂ ਜਾ ਕੇ ਦੇਖਿਆ, ਉਹ ਮਰਿਆ ਪਿਆ ਸੀ। ਉਹਨੂੰ ਲੱਤਾਂ ਤੋਂ ਫੜ ਕੇ ਘੜੀਸ ਕੇ ਪੌੜੀਆਂ ਰਾਹੀਂ ਲਾਹਿਆ ਇਹਨਾਂ ਨੇ। ਜਦੋਂ ਲਾਹਿਆ ਤੇ ਉਹਨੇ ਜੀ ਰਾਤ ਨੂੰ ਕਹਿੰਦੇ ਵੀ ਕੋਈ ਪੱਟਿਆ ਟੋਆ, ਟੋਆ ਪੱਟ ਕੇ ਤੇ ਉਹਨੇ ਥੱਲੇ ਦੱਬਤਾ। ਉਹ ਦੱਬਤਾ, ਕੋਈ ਜਾਂ ਤਾਂ ਤੰਗੀ ਕਾਰਨ ਲਾ ਲਓ ਜਾਂ ਵੀ ਕੋਈ ਲੋੜ ਲਾ ਲਓ, ਉਹਨਾਂ ਨੂੰ ਸੀ ਪੈਣ ਦੀ ਲੋੜ, ਜਾਂ ਉਹਨਾਂ ਨੇ ਥਾਂ ਵੇਚਤਾ ਜੀ। ਕਹਿੰਦੇ ਥਾਂ ਵੇਚਤਾ ਤੇ ਕਹਿੰਦੇ ਵੀ ਉਹ ਮਤਲਬ ਚਲਾ ਗਿਆ ਕਿਸੇ ਹੋਰ ਵਾਲੇ ਪਾਸੇ ਜਿਹਨੂੰ ਵੇਚਿਆ ਸੀ। ਉਹਦੀ ਮਾਂ ਮਤਲਬ ਉਹਨੂੰ ਕਹਿੰਦੀ ਵੀ ਜੇ ਥਾਂ ਪੱਟਿਆ ਤੇ ਮਤਲਬ ਇੱਥੋਂ ਲਾਸ਼ ਨਿਕਲੂਗੀ, ਤੇ ਉਹਨੇ ਰਾਤੇ ਰਾਤ ਉਹ ਮੁੰਡੇ ਨੇ ਥਾਂ ਪੱਟਿਆ ਜੀ, ਕਿਤੇ ਹੋਰ ਨਾ ਪਤਾ। ਤੇ ਜਿਹੜੇ ਮੁੰਡੇ ਦਿਹਾੜੀ ਗਏ ਸੀ, ਉਹ ਦੱਸਦੇ ਆ, ਕਹਿੰਦੇ ਵੀ ਸਾਨੂੰ ਨਿਉਂ ਪੱਟਣ ਤੋਂ ਰੋਕਤਾ ਸੀ ਵੀ ਨਿਉਂ ਨਾ ਪੱਟਿਓ, ਇੱਥੇ ਸਾਡਾ ਕੋਈ ਸਮਾਨ ਦੱਬਿਆ। ਤੇ ਬਾਕੀ ਉਹ ਨਿਹੰਗ ਸਿੰਘ ਆਉਂਦੇ ਆ ਜੀ, ਉਹਦੇ ਕੋਲ ਇਹਦੀ ਮਾਂ ਮੰਨੀ ਵੀ ਆ। ਇਹ ਜਾਣੀ ਦੀ ਮੇਰੇ ਕੋਲੇ ਕੱਲ੍ਹ ਪੁਕਾਰ ਲੈ ਕੇ ਆਏ ਆ ਜੀ। ਅਸੀਂ ਇਹਨਾਂ ਨੂੰ ਆਖਿਆ ਵੀ ਸਾਡੇ ਕੋਲ ਤਾਂ ਕੋਈ ਹੈ ਨਹੀਂ ਪਾਵਰ, ਅਸੀਂ ਤਾਂ ਪੰਥ ਦੇ ਸੇਵਾਦਾਰ ਆ। ਤੇ ਸਾਨੂੰ ਮਤਲਬ ਇਹ ਆਖਿਆ ਵਾ ਪੰਥ ਦਾ ਵੀ ਨਾ ਤਾਂ ਜਨਾਨੀ ਬਾਜ ਮਗਰ ਜਾਣਾ, ਨਾ ਚਿੱਟੇ ਵਾਲੇ ਮਗਰ ਜਾਣਾ, ਚਾਹੇ ਕੋਈ ਪੀਵੇ ਚਾਹੇ ਕੋਈ ਵੇਚੇ, ਤੇ ਨਾ ਜਾਣਾ ਚੋਰ ਮਗਰ।
ਠੱਗ ਮਗਰ, ਬੇਈਮਾਨ ਕਿਸੇ ਮਗਰ ਨਹੀਂ ਜਾਣਾਗਾ, ਨਾ ਕਿਸੇ ਤੋਂ ਆਪਾਂ ਪੈਸੇ ਲੈਣੇ ਆ। ਹਾਂ, ਭਲਾਈ ਦੇ ਕੰਮ ਕਰਨੇ ਆ। ਪਹਿਲਾਂ ਗੱਲ ਸਾਰੀ ਬਾਤ ਸੁਣ ਲਈ, ਸੁਣ ਕੇ ਜੇ ਤੈਨੂੰ ਪਤਾ ਲੱਗਦਾ ਵੀ ਇਹਨੂੰ ਇਨਸਾਫ ਹੋਣਾ ਚਾਹੀਦਾ, ਫਿਰ ਸਾਡੇ ਕੋਲੇ ਆ ਜੀ, ਤੇਰੇ ਮੋਢਾ ਗੋਡਾ ਅਸੀਂ ਲਾਵਾਂਗੇ ਤੈਨੂੰ। ਕੱਲ ਜਦੋਂ ਜਾਣੀ ਦੀ ਥਾਣੇ ਨਿਹਾਲ ਸਿੰਘ ਵਾਲੇ ਮੈਂ ਗਿਆ ਜੀ, ਉਹਨਾਂ ਨੇ ਸਾਹਮਣੇ ਜਾਣੀ ਦੀ ਮੇਰੇ ਇਹ ਗੱਲ ਦਾ ਜਵਾਬ ਜਿਹਾ ਦਿੱਤਾ ਸੀਗਾ। ਫਿਰ ਉਹਨੂੰ ਮੈਂ ਕਿਹਾ ਵੀ ਇੱਕ ਗੱਲ, ਹੁਣ ਰਸਤਾ ਤਾਂ ਇੱਕ ਹੀ ਰਹਿ ਗਿਆ, ਦਲ ਤੇ ਗੁਰੂ ਦਾ ਪੰਥ ਬੈਠਾ, ਉਹ ਇਨਸਾਫ ਦਵਾ ਸਕਦਾ ਆਪਾਂ ਨੂੰ। ਜੇ ਤੁਸੀਂ ਚਾਹੋ ਤੇ ਮੈਂ ਤਾਂ ਅਰਜ਼ੀ ਤੁਹਾਡੀ ਲਾ ਸਕਦਾ, ਦੱਸਣੀ ਸਾਰੀ ਗੱਲ ਉੱਥੇ ਆ ਤੁਸੀਂ। ਇਹਨਾਂ ਨੇ ਮਹਾਂਪੁਰਸ਼ ਆਏ ਵੇ ਸੀਗੇ ਜੀ, ਠੀਕ ਹੈ ਜੀ, ਦਲ ਮਤਲਬ ਚੱਕਰਵਰਤੀ ਰਹਿੰਦੇ ਮਾਲਵਾ ਧਰਨਾ ਦਲ, ਤੇ ਉਹਨਾਂ ਕੋਲੇ ਗੱਲਬਾਤ ਦੱਸੀ। ਉਹਨਾਂ ਨੇ ਫਿਰ ਇੱਥੇ ਮਤਲਬ ਥਾਣੇ 'ਚ ਵੀ ਫੋਨ ਲਾਇਆ, ਇਹਨਾਂ ਨੇ ਨੰਬਰ ਵੀ ਦਿੱਤਾ, ਥਾਣੇ ਦੇ ਸਰਪੰਚ ਦਾ ਵੀ ਨੰਬਰ ਦਿੱਤਾ, ਉਹਨਾਂ ਨੇ ਜੋਰ ਚੜਾਇਆ ਵੀ ਇਹ ਇਨਸਾਫ ਹੋਣਾ ਚਾਹੀਦਾ, ਸਾਡਾ ਸੇਵਾਦਾਰ ਨਾਲ ਜਾਊਗਾ, ਠੀਕ ਹੈ ਜੀ। ਤੇ ਬਾਕੀ ਇਹਨਾਂ ਨੂੰ ਹੁਣ ਸਾਰੀ ਗੱਲ ਦਾ ਪਤਾ, ਤੁਸੀਂ ਬਿਆਨਬਾਜ਼ੀ ਲੈ ਲਓ, ਸੰਗਤ ਖੜੀ ਆ, ਕਿਵੇਂ ਉਹ ਮੁੰਡਾ ਸੀਗਾ, ਕਿਵੇਂ ਨਹੀਂ ਸੀਗਾ। ਜਾਣੀ ਦੀ ਜਿਹੜੀ ਮੇਰੇ ਸੁਣਨ 'ਚ ਗੱਲ ਹੈ ਚਾਹੀਦੀ, ਮੈਨੂੰ ਤਾਂ ਕੱਲ ਦਾ ਇਹਨਾਂ ਦੀ ਗੱਲ ਦਾ ਪਤਾ ਲੱਗਿਆ, ਪਹਿਲਾਂ ਮੈਨੂੰ ਕਿਸੇ ਗੱਲ ਦਾ ਵੀ ਨਹੀਂ ਸੀ ਪਤਾ। ਜਾਣੀ ਦੀ ਮੈਂ ਤਾਂ ਇਹ ਕਹਿਣਾ ਜੀ, ਇੱਕ ਬੇਨਤੀ ਸਾਡੇ ਵੱਲੋਂ ਇਹ ਆ ਵੀ ਸਾਡਾ ਕਿਸੇ ਨਾਲ ਕੋਈ ਪਿੰਡ 'ਚ ਰੌਲਾ ਜੀ, ਨਾ ਕੋਈ ਲੜਾਈ ਆ, ਆਪਾਂ ਨੂੰ ਸਾਰੇ ਹੱਸਦੇ ਖੇਡਦੇ ਬੁਲਾਉਂਦੇ ਆ। ਮੈਂ ਕਹਿੰਦਾ ਵੀ ਆਈਂ ਭਾਈਚਾਰਾ ਏਕਤਾ ਸਾਂਝ ਰਵੇ, ਸਾਰੇ ਹੱਸਦੇ ਖੇਡਦੇ ਰਹਿਣ, ਬੁਲਾਉਂਦੇ ਰਹਿਣ, ਠੀਕ ਹੈ ਜੀ। ਬੇਨਤੀ ਇਹ ਆ ਵੀ ਇਨਸਾਫ ਹੋਣਾ ਚਾਹੀਦਾ, ਭਾਈਚਾਰਾ ਉੱਥੇ ਰਹਿੰਦੇ ਆ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਗੀ, ਕੋਈ ਝਗੜਾ ਨਹੀਂ ਗਾ, ਠੀਕ ਹੈ। ਵੀ ਉੱਥੋਂ ਹੱਡੀਆਂ ਕੱਢਣ, ਕੱਢ ਕੇ ਉੱਥੇ ਪੁਲਿਸ ਪੂਣ ਛਾਣ ਕਰੇ ਪੂਰੀ, ਉੱਥੋਂ ਸਬੂਤ ਮਿਲਦਾ।
ਮਤਲਬ ਜਾਂਚ ਹੋਣੀ ਚਾਹੀਦੀ ਹੈ,
ਜਾਂਚ ਪੜਤਾਲ ਹੋਣੀ ਚਾਹੀਦੀ। ਇਨਸਾਫ ਦੀ ਮੰਗ ਆ, ਹੋਰ ਸਾਡੀ ਕੋਈ ਲੜਾਈ ਨਹੀਂ, ਨਾ ਅਸੀਂ ਕਿਸੇ ਨੂੰ ਕੋਈ ਕੱਜੇ, ਜੋ ਕੋਈ ਮਰਜ਼ੀ ਕਰੇ ਜੀ, ਬਾਕੀ ਕਾਨੂੰਨ ਬੈਠਾ ਸਾਡਾ ਸਾਥ ਦੇਵੇ, ਸਾਡੀ ਇਹੀ ਮੰਗ ਆ। ਬਾਕੀ ਸੰਗਤ ਖੜੀ ਆ ਜੀ।
ਅਸੀਂ ਜੀ ਮੰਨ ਲਾ ਉਹਦੇ ਚਾਚੇ ਦੇ ਘਰੇ ਦਿਹਾੜੀ ਲੱਗੇ ਹੋਏ ਸੀਗੇ।
ਅੱਛਾ।
ਉਹਨਾਂ ਦੇ ਕੰਮ ਕਰਦੇ ਸੀ।
ਕਿਹਦੇ ਚਾਚੇ ਦੇ?
ਮੰਨ ਲਾ ਜਿਹੜੇ ਮੁੰਡੇ ਨੇ ਕਤਲ ਕੀਤਾ ਵਾ।
ਅੱਛਾ।
ਤੇ ਉਹਦੇ ਨਾਲ ਦੇ ਗਵਾਂਢੀਆਂ ਦੇ ਘਰੇ ਲੱਗੇ ਹੋਏ ਸੀਗੇ ਅਸੀਂ। ਉਹ ਅਸੀਂ ਨਿਉ ਪੱਟਣ ਲੱਗੇ, ਉਹ ਕਹਿੰਦਾ ਵੀ ਯਾਰ ਇੱਥੇ ਕਹਿੰਦਾ ਮੇਰਾ ਸਮਾਨ ਨੱਪਿਆ ਹੋਇਆ। ਅਸੀਂ ਆਖਿਆ ਚੱਲ ਯਾਰ ਵੀ ਗੋਲੀਆਂ ਗਾਲੀਆਂ ਖਾਂਦਾ, ਉਹ ਗੋਲੀਆਂ ਨੱਪੀਆਂ ਪਈਆਂ। ਅਸੀਂ ਜਿਹੜਾ ਜ਼ਿਮੀਂਦਾਰ ਸੀਗੇ ਜਿਨ੍ਹਾਂ ਦੇ ਲੱਗੇ ਸੀ, ਉਹ ਕਹਿੰਦਾ ਚੱਲ, ਕਹਿੰਦਾ ਗੋਪੀ ਬਾਈ, ਕਹਿੰਦਾ ਇੱਧਰੋਂ ਲਿਆਓ, ਕਹਿੰਦਾ ਚੱਕ ਕੇ ਮਿੱਟੀ। ਰਹਿਣ ਦੋ, ਅਸੀਂ ਉੱਥੇ ਹੀ ਕੰਮ ਛੱਡਤਾ। ਤੇ ਬਸ ਇਹ ਤੋਂ ਬਾਅਦ ਚ ਜੀ ਕੰਧ ਕੱਢੀ ਅਸੀਂ ਆਪਦਾ
ਮਤਲਬ ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਉੱਥੋਂ ਨਿਉ ਪੱਟਣ ਤੋਂ ਹਟਾਇਆ, ਰੋਕਿਆ ਗਿਆ?
ਰੋਕਿਆ ਗਿਆ ਜੀ, ਹਾਂਜੀ, ਉਹ ਘਰ ਦੇ ਮੁੰਡੇ ਨੂੰ ਜੀ।
ਤੇ ਇਹਦਾ ਮਤਲਬ ਵੀ ਤੁਹਾਨੂੰ ਸ਼ੱਕ ਹੈ ਵੀ ਉੱਥੇ ਕੁਝ ਹੋ ਸਕਦਾ ਹੈ?
ਹਾਂਜੀ, ਸਾਨੂੰ ਸ਼ੱਕ ਹੈ ਜੀ, ਕਿਉਂਕਿ ਪਹਿਲਾਂ ਤਾਂ ਆਪਾਂ ਨੂੰ ਪਤਾ ਨਹੀਂ ਸੀਗਾ ਵੀ ਇਹ ਗੱਲਬਾਤ ਹੈਗੀ ਆ। ਹੁਣ ਜਿਵੇਂ ਹੌਲੀ ਹੌਲੀ ਪਤਾ ਲੱਗਦਾ ਗੱਲਾਂ ਬਾਤਾਂ ਦਾ ਪਿੰਡ 'ਚੋਂ ਵੀ ਐਂ ਕਰਕੇ ਇਸ ਤਰ੍ਹਾਂ ਮਰਿਆ ਵਾ। ਹੁਣ ਆਪਾਂ ਇਸ ਕਾਰਨ ਵੀ ਆਪਾਂ ਇਹੀ ਚਾਹੁੰਦੇ ਵੀ ਇਨਸਾਫ ਮਿਲੇ ਜੀ। ਹਾਂਜੀ, ਗਰੀਬ ਬੰਦਾ ਜੀ, ਕਾਨਿਆਂ ਦੀ ਛੱਤ ਪਈ ਵੀ ਆ, ਘਰੇ ਜਾ ਕੇ ਦੇਖ ਆਇਆ ਜੀ, ਠੀਕ ਆ ਨਾ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਸਭ ਤੋਂ ਵੱਡੀ ਗੱਲ ਮੇਨ ਮੁੱਦਾ ਇਹੀ ਹੈ ਜੀ।
ਜੀ।
ਹਾਂਜੀ।
ਭਾਈ ਸਾਹਿਬ ਕਹਿੰਦੇ ਵੀ ਉਹ ਨਸ਼ਾ ਨਹੀਂ ਕਰਦਾ ਸੀਗਾ।
ਨਹੀਂ, ਨਸ਼ਾ ਤਾਂ ਨਹੀਂ ਕਰਦਾ ਜੀ, ਧੱਕੇ ਰਹਿੰਦਾ।
ਅੱਛਾ।
ਸਾਡਾ ਇਹ ਮੰਗ ਆ ਵੀ ਇਨਸਾਫ ਹੋਣਾ ਚਾਹੀਦਾ।
ਜਾਂਚ ਹੋਣੀ ਚਾਹੀਦੀ।
ਹਾਂਜੀ, ਹਾਂਜੀ।
ਇੱਕ ਬੇਨਤੀ ਹੈ ਜੀ ਵੀ ਠੀਕ ਹੈ, ਮਰ ਗਿਆ ਸੀ ਚਿੱਟੇ ਵਾਲਾ ਟੀਕਾ ਲਾ ਕੇ, ਚਲੋ ਆਪਾਂ ਅੱਖੀਂ ਨਹੀਂ ਵੇਖਿਆ, ਠੀਕ ਹੈ, ਮਰ ਗਿਆ, ਨਸ਼ੇ ਵਾਲਾ ਟੀਕਾ ਲਾ ਕੇ ਮੰਨ ਲੈਂਦੇ ਹਾਂ ਮਰ ਗਿਆ, ਪਰ ਹੱਕ ਇਹਨਾਂ ਦਾ ਇਹ ਬਣਦਾ ਸੀ ਮਰ ਗਿਆ, ਮੈਂਬਰ ਸਰਪੰਚ ਨਾਲ ਲੈਂਦੇ ਪਿੰਡ ਦੇ ਵਿੱਚ, ਹੋਰ ਕੋਈ ਭੈਣ ਭਾਈ ਨਾਲ ਲੈ ਕੇ ਇਕੱਠੇ ਕਰਕੇ ਕਹਿੰਦੇ ਵੀ ਭਾਈ ਮੇਰਾ ਮੁੰਡਾ ਸੀ, ਤਿੰਨ ਚਾਰ ਜਣੇ ਰਲੇ, ਇਹਨਾਂ ਨੇ ਲਾ ਲਿਆ ਨਸ਼ੇ ਵਾਲਾ ਟੀਕਾ, ਠੀਕ ਹੈ, ਇਹਦੇ ਜਾਂ ਤਾਂ ਕੋਈ ਉਲਟ ਲੱਗ ਗਿਆ ਜਾਂ ਵੱਧ ਲੱਗ ਗਿਆ, ਵੀ ਇਹ ਮਰ ਗਿਆ, ਆਹ ਪਈ ਆ ਲਾਸ਼, ਠੀਕ ਹੈ, ਅਸੀਂ ਮਾਰਿਆ ਨਹੀਂ, ਜਾਂਚ ਪੜਤਾਲ ਜਿੱਥੋਂ ਮਰਜ਼ੀ ਕਰੋ, ਜੋ ਸੰਗਤ ਸਜ਼ਾ ਦਊਗੀ ਉਹ ਅਸੀਂ ਭੁਗਤਣ ਨੂੰ ਤਿਆਰ ਆ। ਤੇ ਉਹ ਗੱਲ ਉੱਥੇ ਹੀ ਨਿਬੜਦੀ ਸੀਗੀ। ਅੱਜ ਹੁਣ ਜਦੋਂ ਮਤਲਬ ਪਿੰਡ ਦੇ ਵਿੱਚੋਂ ਕੋਈ ਸਾਥ ਨਹੀਂ ਦੇ ਰਿਹਾ, ਫਿਰ ਇਹਨਾਂ ਨੇ ਤਾਂ ਇਨਸਾਫ ਲੈਣਾ, ਉਹਦੀ ਬੁਢੇਪੇ ਦੀ ਲਾਠੀ ਟੁੱਟ ਗਈ, ਠੀਕ ਹੈ। ਉਹ ਤੁਸੀਂ ਘਰ ਵੀ ਦੇਖੋਗੇ, ਤੁਸੀਂ ਜਾ ਕੇ ਇਹਨਾਂ ਦੇ ਘਰੇ ਵੀ ਤੁਸੀਂ ਮਾਰ ਲਿਓ ਗੇੜਾ ਮੁੰਡੇ ਵਾਲਿਆਂ ਦੇ ਜੀ। ਉਹ ਘਰ ਵੀ ਮੈਂ ਤਾਂ ਵੇਖਿਆ ਜੀ, ਕੋਈ ਦੀਵਾਨੇ ਮਸਤਾਨੇ ਪਏ, ਗਰੀਬ ਬੰਦਾ ਜੀ ਕੰਮ ਕਰਦਾ। ਤੇ ਇਨਸਾਫ ਦੀ ਮੰਗ ਕਰ ਰਿਹਾ ਵੀ ਮੇਰੇ ਬੁਢੇਪੇ ਦਾ ਗਾਂਹ ਕੋਈ, ਮੇਰੀ ਕੁੜੀ ਆਪਦੇ ਘਰੇ ਚਲੀ ਗਈ, ਮੁੰਡਾ ਉਹਦਾ ਕੋਈ ਵਿਆਹ ਕਰੇ, ਕੁਝ ਵੀ ਹੋ ਜੇ, ਵੀ ਮੈਨੂੰ ਮੇਰੀ ਗਾਂਹ ਮੇਰੀ ਕੀ ਹੁਣ ਮੇਰਾ ਕੌਣ ਸਹਾਰਾ ਬਣੂਗਾ ਗਾਂਹ?
ਇਨਸਾਫ ਚਾਹੀਦਾ। ਜੀ। ਸੋ ਇਨਸਾਫ ਦੀ ਮੰਗ ਨੂੰ ਲੈ ਕੇ ਪਿੰਡ ਰੌਂਤੇ ਤੋਂ ਤੁਸੀਂ ਬਿਆਨ ਸੁਣੇ ਹੈ।
ਉਹਦੀ ਮੰਗ ਹੈ ਜੀ, ਹੋਰ ਕੋਈ ਮੰਗ ਨਹੀਂ।
ਇਹਨਾਂ ਦਾ ਕਹਿਣਾ ਹੈ ਕਿ ਇੱਕ ਸਾਲ ਪਹਿਲਾਂ ਜਿਹੜਾ ਇੱਕ ਲੜਕਾ ਗਾਇਬ ਹੋ ਜਾਂਦਾ ਹੈ, 16-17 ਸਾਲ ਦੀ ਉਮਰ, ਲੜਕਾ ਗਾਇਬ ਹੋ ਜਾਂਦਾ ਹੈ ਔਰ ਉਸ ਤੋਂ ਬਾਅਦ ਉਸ ਲੜਕੇ ਦਾ ਇੱਕ ਸਾਲ ਤੋਂ ਕੋਈ ਪਤਾ ਨਹੀਂ ਚੱਲਦਾ ਵੀ ਕਿੱਥੇ ਹੈ ਕਿੱਥੇ ਨਹੀਂ। ਇੱਕ ਸਾਲ ਬਾਅਦ ਹੁਣ ਜਿਹੜਾ ਇਹਨਾਂ ਦੇ ਕਹਿਣਾ ਹੈ ਕਿ ਪਿੰਡ ਦੇ ਵਿੱਚ ਜਿਹੜੀ ਇਹਨਾਂ ਦੇ ਕੋਲ ਗੱਲ ਸਾਹਮਣੇ ਆਈ ਹੈ ਕਿ ਕਿਸੇ ਵੱਲੋਂ ਮਾਰ ਕੇ ਨੱਪਿਆ ਗਿਆ ਹੈ ਜਾਂ ਕੋਈ, ਇਹ ਜਿਹੜਾ ਜਾਂਚ ਦਾ ਵਿਸ਼ਾ ਹੈ। ਪੁਲਿਸ ਇਸ ਵਕਤ ਇੰਸਪੈਕਟਰ ਅਮਨਦੀਪ ਸਿੰਘ ਜੀ, SHO Nihal Singh ਵਾਲਾ, ਉਹਨਾਂ ਵੱਲੋਂ ਜਿਹੜਾ ਬਿਆਨ ਹੈ ਉਹ ਦਰਜ ਕਰ ਰਹੇ ਨੇ। ਉਹਨਾਂ ਵੱਲੋਂ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਅੱਗੇ ਇਸ ਮਾਮਲੇ ਦੇ ਵਿੱਚ ਕੀ ਇਹ ਮਾਮਲਾ ਰੂਪ ਅਖਤਿਆਰ ਕਰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਜਿਹੜੀ ਇਨਸਾਫ ਦੀ ਮੰਗ ਨੂੰ ਲੈ ਕੇ ਪਿੰਡ ਰੌਂਤੇ ਤੋਂ ਅੱਜ ਜਿਹੜੀ ਇਹ ਸਾਰੇ ਵਿਅਕਤੀ ਪਹੁੰਚੇ ਨੇ, ਔਰਤਾਂ ਵੀ ਨੇ, ਮਰਦ ਵੀ ਨੇ, ਬੱਚੇ ਵੀ ਨੇ, ਔਰ ਸਾਰੇ ਇੱਕੋ ਹੀ ਮੰਗ ਹੈ ਕਿ ਉਸ ਲੜਕੇ ਦੀਆਂ ਜਿਹੜੀਆਂ ਹੱਡੀਆਂ ਕਮ ਸੇ ਕਮ ਉਹ ਪਰਿਵਾਰ ਨੂੰ ਮਿਲ ਜਾਣ, ਪਰਿਵਾਰ ਨੂੰ ਇਨਸਾਫ ਮਿਲੇ, ਤਾਂ ਕਿ ਜਿਹੜਾ ਕਿਉਂਕਿ ਪਰਿਵਾਰ ਵੀ ਗਰੀਬ ਪਰਿਵਾਰ ਦਾ ਉਹ ਲੜਕਾ ਸੀਗਾ ਦੱਸਿਆ ਜਾਂਦਾ ਹੈ, ਤੇ ਉਹ ਇੱਕ ਸਾਲ ਤੋਂ ਜਿਹੜਾ ਗਾਇਬ ਸੀ। ਹੁਣ ਇਹਨਾਂ ਨੂੰ ਜਿਹੜੀ ਇਹ ਜਾਣਕਾਰੀ ਮਿਲੀ ਹੈ, ਇਹਦੇ ਤੇ ਹੁਣ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕੀ ਐਕਸ਼ਨ ਲੈਂਦਾ ਹੈ, ਕੀ ਜਾਂਚ ਅੱਗੇ ਵੱਧਦੀ ਹੈ, ਕਿਸ ਢੰਗ ਦੇ ਨਾਲ ਕੀ ਤੱਥ ਸਾਹਮਣੇ ਆਉਂਦੇ ਆ, ਇਹ ਤੁਹਾਨੂੰ ਅਸੀਂ ਨਾਲ ਦੀ ਨਾਲ ਪਲ ਪਲ ਦੀ ਅਪਡੇਟ ਹੈ ਜਿਹੜੀ Real Fact News ਦੇ ਜ਼ਰੀਏ ਅਸੀਂ ਸਾਹਮਣੇ ਲਿਆਉਂਦੇ ਰਵਾਂਗੇ। ਫਿਲਹਾਲ ਕੈਮਰਾ ਪਰਸਨ ਜਗਤਾਰ ਸਿੰਘ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।